ਚਲੋ, ਜਾਂਦੇ ਜਾਂਦੇ ਇੱਕ ਵੱਖਰੀ ਤਰ੍ਹਾਂ ਦੀ ਖਬਰ। ਆਪਾਂ ਸਾਰਿਆਂ ਨੇ, ਖਾਸ ਕਰ ਜਿਨ੍ਹਾਂ ਨੇ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਪ੍ਰਾਈਵੇਟ ਸਕੂਲਾਂ 'ਚ ਪੜ੍ਹੇ ਆ, ਜਿੱਥੇ ਵੀ ਜਿਹੜਾ ਪੜ੍ਹਿਆ, ਕਿਤੇ ਕਾਲਜ ਯੂਨੀਵਰਸਿਟੀ ਪੜ੍ਹਿਆ, ਜਦੋਂ ਵੀ ਆਪਾਂ ਪੜ੍ਹਾਈ ਕਰਦੇ ਹਾਂ ਤਾਂ ਆਪਣਾ ਪੇਪਰ ਹੁੰਦਾ। ਹੁਣ ਇੱਕ ਸਰਵੇ ਕਹਿੰਦਾ ਕਿ ਜਿਹੜੇ ਬੜੇ ਹਾਲ 'ਚ ਬੈਠ ਕੇ ਪੇਪਰ ਦਿੰਦੇ ਨੇ, ਉੱਚੀਆਂ ਛੱਤਾਂ ਵਾਲੇ ਕਮਰਿਆਂ 'ਚ ਬੈਠ ਕੇ ਪੇਪਰ ਦਿੰਦੇ ਨੇ, ਉਹ ਜਵਾਕਾਂ ਦੇ ਛੋਟੇ ਕਮਰਿਆਂ 'ਚੋਂ, ਘੱਟ ਗਿਣਤੀ ਵਾਲਿਆਂ 'ਚੋਂ, ਨੀਵੀਆਂ ਛੱਤਾਂ ਵਾਲਿਆਂ 'ਚੋਂ ਪੇਪਰ ਦੇਣ ਵਾਲਾ ਨੰਬਰ ਘੱਟ ਆਉਂਦੇ। ਇੱਕ ਖੋਜ ਕਹਿੰਦੀ ਆ ਕਿ ਪ੍ਰੀਖਿਆ ਹਾਲ ਦੀ ਜੇ ਛੱਤ ਜ਼ਿਆਦਾ ਉੱਚੀ ਆ ਜਾਂ ਹਾਲ ਜ਼ਿਆਦਾ ਵੱਡਾ ਤਾਂ ਕਹਿੰਦੇ ਵਿਦਿਆਰਥੀਆਂ ਦੇ ਉੱਤੇ ਇੱਕ ਨਵਾਂ ਦਬਾਅ ਬਣ ਜਾਂਦਾ ਉਹ ਵੱਡੀ ਗਿਣਤੀ 'ਚ ਪੇਪਰ ਦੇਣ ਦਾ, ਤੇ ਉੱਥੇ ਧਿਆਨ ਭਟਕਦਾ ਵੀ ਵੱਧ ਹੈ, ਇਕਸਾਰਤਾ ਇਕਸੁਰਤਾ ਨਹੀਂ ਬਣਦੀ। ਜਦੋਂ ਕਿ ਜਿਹੜੇ ਛੋਟੇ ਕਮਰਿਆਂ 'ਚ ਪੇਪਰ ਹੁੰਦੇ ਨੇ, ਨੀਵੀਆਂ ਛੱਤਾਂ ਵਾਲਿਆਂ ਥਾਵਾਂ 'ਤੇ ਪੇਪਰ ਹੁੰਦੇ ਨੇ, ਉੱਥੇ ਕਹਿੰਦੇ ਸਥਿਤੀ ਨਹੀਂ ਬਣਦੀ। ਉੱਥੇ ਥੋੜ੍ਹਾ ਫਰਕ ਹੁੰਦਾ ਕਿ ਤੁਹਾਡਾ ਧਿਆਨ ਕੇਂਦਰਿਤ ਹੋ ਜਾਂਦਾ, ਉੱਥੇ ਧਿਆਨ ਘੱਟ ਮਤਲਬ ਭਟਕਦਾ। ਇਹ ਇੱਕ ਖੋਜ ਰਿਪੋਰਟ ਸਾਹਮਣੇ ਆਈ, ਕਹਿੰਦੇ ਕਿ ਇਹ ਵੀ ਰਿਪੋਰਟ ਨੇ ਦਮ ਭਰਿਆ ਕਿ ਵੱਡੇ ਹਾਲ, ਖੁੱਲ੍ਹੇ ਹਾਲ, ਉੱਚੀਆਂ ਛੱਤਾਂ, ਇਹ ਤੁਹਾਡੇ ਕਹਿੰਦੇ ਕਿ ਜਿਹੜਾ ਡਿਜ਼ਾਈਨ ਹੈ, ਇਹਦਾ ਡਿਜ਼ਾਈਨ ਪ੍ਰਦਰਸ਼ਨੀ ਹਾਲ ਵਜੋਂ ਤਾਂ ਹੋ ਸਕਦਾ, ਸਿਨੇਮੇ ਹਾਲ ਵਜੋਂ ਤਾਂ ਹੋ ਸਕਦਾ ਹੈ ਨਾ, ਜਾਂ ਮਤਲਬ ਕਿ ਕਿਸੇ ਸਮਾਗਮ ਲਈ ਤੁਹਾਡੇ ਲਈ ਵਰਤਿਆ ਜਾ ਸਕਦਾ, ਪਰ ਪ੍ਰੀਖਿਆ ਲਈ ਕਹਿੰਦੇ ਉਚਿਤ ਨਹੀਂ ਹੈ। ਸੋ ਪ੍ਰੀਖਿਆ ਲਈ ਕਹਿੰਦੇ ਨੀਵੀਂ ਛੱਤਾਂ ਵਾਲੇ, ਘੱਟ ਗਿਣਤੀ ਵਾਲੇ ਕਮਰਿਆਂ 'ਚ, ਜਦੋਂ ਕਿ ਆਪਣੇ ਆਮ ਹੈ, ਆਪਣੇ ਦਾ ਮਤਲਬ ਗਰਾਊਂਡ 'ਚ ਬਿਠਾ ਕੇ ਵੀ ਪੇਪਰ ਹੋ ਜਾਂਦੇ ਨੇ, ਸਾਰੀ ਦਿਖਦੇ ਹੁੰਦੇ ਆਲੇ ਦੁਆਲੇ ਵਾਲੇ ਕਿ ਹਾਂ ਆਲੇ ਦੁਆਲੇ ਖੇਤ ਵੀ ਦਿਖਦੇ ਹੁੰਦੇ ਸੀ, ਹੈਂ, ਅਤੇ ਜਾਂ ਬੜਾ ਹਾਲ ਕਮਰਾ ਪਿਆ ਬਈ ਉਹ 'ਚ ਬਿਠਾ ਲਓ, ਫਿਰ ਇੱਕੋ ਇੱਕ ਸੱਤਵੀਂ ਵਾਲਾ ਬਿਠਾ ਲਓ, ਇੱਕ ਅੱਠਵੀਂ ਵਾਲਾ ਬਿਠਾ ਲਓ, ਇੱਕ ਨੌਵੀਂ ਵਾਲਾ, ਇੱਕ ਇੱਕ ਛੱਡ ਕੇ ਇੱਦਾਂ ਬਿਠਾ ਲਓ ਵੀ ਹੈਂ, ਮਤਲਬ ਉਹ ਸਾਰੇ ਕੁਛ ਉਹ ਤਜਰਬੇ ਉਹ ਹੁੰਦੇ ਸੀ। ਪਰ ਹੁਣ ਇਹ ਸਰਵੇ ਕਹਿੰਦਾ ਕਿ ਬਕਾਇਦਾ ਆਸਟ੍ਰੇਲੀਆ, ਭਾਰਤ ਅਤੇ ਕਈ ਹੋਰ ਮੁਲਕ ਅਜਿਹੇ ਨੇ ਜਿੱਥੇ ਇਸ ਤਰ੍ਹਾਂ ਵੱਡੇ ਕਮਰਿਆਂ 'ਚ, ਸਕੂਲਾਂ ਦੇ ਵਿੱਚ, ਵੱਡੇ ਹਾਲ ਦੇ ਵਿੱਚ ਪੇਪਰ ਹੁੰਦੇ ਨੇ। ਸੋ ਅੱਜ ਕੱਲ੍ਹ ਤਾਂ ਇਹ ਕਲਚਰ ਵੱਡੇ ਹਾਲ ਵਾਲਾ ਵੈਸੇ ਮਾਡਲ ਸਕੂਲਾਂ 'ਚ ਤਾਂ ਬਹੁਤ ਹੀ ਵੱਧ ਗਿਆ। ਸੋ ਪਰ ਇਹ ਕਹਿੰਦੇ ਜੀ ਕਿ 8 ਸਾਲ ਤੱਕ ਦੇ 15,400 ਤੋਂ ਜ਼ਿਆਦਾ ਵਿਦਿਆਰਥੀਆਂ 'ਤੇ ਇਹ ਸਰਵੇ ਕੀਤਾ ਗਿਆ, ਇਹ ਡਾਟਾ ਇਕੱਠਾ ਕੀਤਾ ਗਿਆ ਕਿ ਉਹਨਾਂ ਦੇ ਜਿਹੜੇ ਖੁੱਲ੍ਹੇ ਹਾਲ 'ਚ ਬਿਠਾਏ ਅਤੇ ਜਿਹੜੇ ਛੋਟੇ ਕਮਰਿਆਂ 'ਚ ਬਿਠਾਏ, ਜਿਹੜੇ ਉੱਚੀਆਂ ਛੱਤਾਂ ਵਾਲੇ 'ਚ ਬਿਠਾਏ ਉਹ ਬਿਠਾਏ, ਜਿਹੜੇ ਖੁੱਲ੍ਹੇ ਹਾਲ 'ਚ ਅਤੇ ਉੱਚੀਆਂ ਛੱਤਾਂ ਵਾਲੇ 'ਚ ਬੈਠੇ ਸੀ ਉਹਨਾਂ ਦੇ ਨੰਬਰ ਦੂਸਰੇ ਹਾਲ ਵਾਲਿਆਂ ਦੀ ਤੁਲਨਾ 'ਚ ਘੱਟ ਆਏ। ਅਤੇ ਇਸੇ ਤਰ੍ਹਾਂ ਉਹ ਕਹਿੰਦੇ ਕਿ ਤਾਪਮਾਨ ਦੇ ਹਵਾਲੇ ਨਾਲ ਵੀ ਅਸੀਂ ਲਿਆ ਕਿ ਕਿੰਨੀ ਗਰਮੀ, ਕਿੰਨਾ ਪਸੀਨਾ ਹੈ ਨਾ, ਕਿ ਕਿਹੋ ਜਿਹਾ ਮਾਹੌਲ ਹੈ, ਆਲੇ ਦੁਆਲੇ ਰੌਲਾ ਰੱਪਾ ਕਿਹੋ ਜਿਹਾ, ਇਹ ਸਾਰੀਆਂ ਚੀਜ਼ਾਂ ਦੇ ਹਵਾਲੇ ਨਾਲ ਜਦੋਂ ਸਰਵੇ ਕੀਤੇ ਤਾਂ ਇਹ ਗੱਲਾਂ ਉਹਦੇ ਵਿੱਚੋਂ ਖੋਜ 'ਚੋਂ ਨਿਕਲ ਕੇ ਆਈਆਂ ਕਿ 15,000 ਤੇ ਵੱਧ ਵਿਦਿਆਰਥੀਆਂ 'ਤੇ ਜਿਹੜਾ ਡਾਟਾ ਇਕੱਠਾ ਕੀਤਾ ਉਹਨੇ ਦੱਸਿਆ ਕਿ ਭਾਈ ਛੋਟੇ ਕਮਰਿਆਂ ਦੇ ਵਿੱਚ ਜੇ ਪੇਪਰ ਲਾਉਂਗੇ ਤਾਂ ਬੱਚੇ ਦਾ ਧਿਆਨ ਪੇਪਰ 'ਤੇ, ਪ੍ਰੀਖਿਆ 'ਤੇ ਜ਼ਿਆਦਾ ਕੇਂਦਰਿਤ ਹੋਊਗਾ, ਬੜੇ ਹਾਲ ਦੇ ਵਿੱਚ, ਬੜੇ ਕਮਰਿਆਂ 'ਚ ਧਿਆਨ ਭਟਕੂਗਾ। ਸੋ ਜੀ ਇਹ ਗੱਲਾਂ ਸਿੱਖਿਆ ਵਿਭਾਗ ਦੇ ਧਿਆਨ ਹਿੱਤ ਨੇ ਕਿ ਉਹ ਇਹਨਾਂ 'ਤੇ ਗੌਰ ਕਰਕੇ ਇਸ ਪਹਿਲੂ 'ਤੇ ਵੀ ਕੰਮ ਕਰ ਸਕਦੇ ਨੇ। ਚਲੋ, ਸਵੇਰ ਨੂੰ ਵੋਟਾਂ ਪੈ ਜਾਣੀਆਂ ਜੀ ਜਲੰਧਰ ਦੇ ਵਿੱਚ।
ਤੇ 13 ਤਰੀਕ ਨੂੰ ਨਤੀਜੇ ਆਉਣੇ ਨੇ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ 15 ਉਮੀਦਵਾਰ, ਜਿਨ੍ਹਾਂ 'ਚ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ, ਭਾਜਪਾ ਦੇ ਸ਼ੀਤਲ ਅੰਗੁਰਾਲ ਹੈ ਤੇ ਅਕਾਲੀਆਂ ਦਲ ਦੇ ਸੁਰਜੀਤ ਕੌਰ ਹੋਰੀ ਤੇ ਇਸੇ ਤਰ੍ਹਾਂ ਬਸਪਾ ਦੇ ਵੀ, congress ਦੇ ਸੁਰਿੰਦਰ ਕੌਰ ਹੋਰੀ ਹੈ ਤੇ ਇੰਜ ਸਰਬਜੀਤ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀ 15 ਉਮੀਦਵਾਰ ਮੈਦਾਨ 'ਚ ਨੇ। ਸੋ 15 ਉਮੀਦਵਾਰਾਂ ਦਾ ਭਵਿੱਖ ਸਵੇਰ ਨੂੰ ਈਵੀਐਮ 'ਚ ਕੈਦ ਹੋ ਜਾਣਾ। ਮਤਲਬ ਬਦਲਾਅ ਇਹ ਆ, ਤਬਦੀਲੀ ਇਹ ਹੈ ਕਿ ਚੋਣ ਕਮਿਸ਼ਨ ਨੇ 13 ਜਿਮਨੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਦੇਸ਼ ਭਰ 'ਚ, ਉਹਦੇ ਵਿੱਚ ਖੱਬੇ ਹੱਥ ਦੀ ਪਹਿਲੀ ਉਂਗਲ ਦੀ ਬਜਾਏ ਦੂਜੀ ਉਂਗਲ ਤੇ ਨਿਸ਼ਾਨ ਲਾਉਣਾ ਤੈਅ ਕੀਤਾ, ਕਿਉਂਕਿ ਅਜੇ ਕਹਿੰਦੇ ਕਿ ਜਿਹੜਾ ਲੋਕ ਸਭਾ ਚੋਣਾਂ ਦੇ ਦੌਰਾਨ ਨਿਸ਼ਾਨ ਲੱਗੇ ਸੀ ਉਹ ਪੂਰੀ ਤਰ੍ਹਾਂ ਮਿਟੇ ਨਹੀਂ। ਇਸ ਲਈ ਇਹ ਤਬਦੀਲੀ ਪਹਿਲੀ ਵਾਰ ਹੈ ਕਿ ਹੁਣ ਖੱਬੇ ਹੱਥ ਦੀ ਪਹਿਲੀ ਉਂਗਲ ਦੀ ਬਜਾਏ ਵਿਚਾਲਲੀ ਉਂਗਲ ਦੇ ਉੱਤੇ, ਦੂਜੀ ਉਂਗਲ ਦੇ ਉੱਤੇ ਨਿਸ਼ਾਨ ਲੱਗੂਗਾ, ਤਾਂ ਕਿ ਇਹ ਨਾ ਹੋਵੇ ਕਿ ਭਾਈ ਉਹ ਪਿਛਲੇ ਨਿਸ਼ਾਨ ਦੇ ਨਾਲ ਕੋਈ ਭਰਮ ਭੁਲੇਖਾ ਬਣ ਜਾਵੇ। ਇਹ ਬਦਲਾਅ ਜ਼ਰੂਰ ਹੈ। ਸੋ ਹੁਣ ਸਭ ਦੀ ਨਜ਼ਰ ਸਵੇਰੇ ਜਲੰਧਰ ਤੇ ਰਹਿਣੀ ਹੈ ਜੀ, ਤੇ ਫਿਰ 13 ਤਰੀਕ ਨੂੰ ਨਤੀਜਿਆਂ ਤੇ ਰਹੇਗੀ ਤੇ ਉਹ ਤੋਂ ਬਾਅਦ ਅਗਲੀਆਂ ਜਿਮਨੀ ਚੋਣਾਂ ਦਾ ਇੰਤਜ਼ਾਰ। ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।